ਜਦੋਂ ਜਿੰਨ ਆਏਗਾ, ਉਹਦਾ ਇੱਕ ਪਾਰਟਿਕੂਲਰ ਫਿਕਸ ਟਾਈਮ ਹੋਊਗਾ। ਜੇ ਉਹ ਮੇਨਲੀ 11:45 ਵਜੇ ਆਉਂਦਾ ਤੇ 11:45 ਵਜੇ ਹੀ ਉਹ ਐਂਟਰ ਹੋਊਗਾ।
ਓਕੇ।
ਐਂਡ ਜਦੋਂ ਉਹ ਐਂਟਰ ਹੋਊਗਾ, ਉਸ ਟਾਈਮ ਤੇ ਉਹਦੇ ਪੈਰਾਂ ਦੀ ਆਵਾਜ਼, ਮਤਲਬ ਦਰਵਾਜ਼ਾ ਖੜਕਣ ਦੀ ਆਵਾਜ਼, ਉਹਦੇ ਤੁਹਾਡੇ ਕੋਲ ਆਉਣ ਦੀ ਆਵਾਜ਼ ਪੂਰੀ ਦੀ ਪੂਰੀ ਆਊ, ਹੈਨਾ? ਇਹ ਜਿੰਨ ਦੀਆਂ ਨਿਸ਼ਾਨੀਆਂ ਆ।
ਓਕੇ।
ਇਹ ਪਾਰਟਿਕੂਲਰ ਟਾਈਮ ਤੇ ਹੀ ਆਊਗਾ ਐਂਡ ਹੋਰ ਕੋਈ ਨੈਗੇਟਿਵ ਐਨਰਜੀ ਗਲਤ ਕੰਮ ਕਰੇਗੀ, ਉਹ ਫਿਕਸ ਟਾਈਮ ਤੇ ਨਹੀਂ ਆਊਗੀ।
ਤੇ ਕੀ ਉਹ ਕੈਮਰੇ ਵਿੱਚ ਰਿਕਾਰਡ ਹੋ ਸਕਦੀ ਹੈ?
ਬਟ ਰੇਅਰ ਕੇਸ, ਮਤਲਬ ਮੇਰੇ ਕੋਲ ਵੀਡੀਓਜ਼ ਆਈਆਂ ਵੀ ਨੇ।
ਜੀ।
ਐਂਡ I don't know ਵੀ ਕਿਸ ਰੀਜ਼ਨ ਦੇ ਕਰਕੇ, ਮਤਲਬ ਸਿੰਪਲ ਕੈਮਰੇ ਨੇ ਵੀ ਕੈਪਚਰ ਕੀਤੀਆਂ, ਸੋਲਸ ਨੂੰ ਕੈਪਚਰ ਕੀਤਾ।
ਰੂਹਾਨੀ ਰਾਹਤ।
ਸਰ, ਤੁਸੀਂ ਆਪਣਾ ਰੀਅਲ ਲਾਈਫ ਐਕਸਪੀਰੀਅੰਸ ਕੁਝ ਸ਼ੇਅਰ ਕਰੋਗੇ ਕਿ ਜਿਵੇਂ ਕਿਸੇ ਇਨਸਾਨ ਦੇ ਵਿੱਚ ਤੁਸੀਂ ਕਹਿ ਰਹੇ ਹੋ ਜਿੰਨ ਜਾਂ ਇਵਨ ਸਪਿਰਿਟ ਵੀ ਕਹਿ ਸਕਦੇ ਹਾਂ, ਤੇ ਆਇਆ ਹੋਵੇ, ਤੁਸੀਂ ਉਹਨੂੰ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ ਹੋਵੇ, ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੋਵੇ ਰੀਅਲ ਲਾਈਫ ਵਿੱਚ?
ਦੇਖੋ, ਮੈਂ ਹਰ ਵਾਰੀ ਮੈਂ ਆਪਣੇ ਪੋਡਕਾਸਟ ਦੇ ਵਿੱਚ ਇਹ ਗੱਲ ਕਹਿੰਦਾ ਕਿ ਮੈਂ ਕਦੀ ਕੋਈ ਦਾਅਵਾ ਨਹੀਂ ਠੋਕਦਾ ਕਿ ਮੈਂ ਜੋ ਵੀ ਹਾਂ, ਮਤਲਬ ਉਸ ਅਕਾਲ ਪੁਰਖ, ਆਪਣੇ ਪੀਰੋ ਮੁਰਸ਼ਿਦ ਬਾਬਾ ਹਜ਼ਰਤ ਪੀਰ ਬਾਬਾ ਨਿਹਾਲ ਸ਼ਾਹ ਸਰਕਾਰ ਦੀ ਰਹਿਮਤ ਦੇ ਨਾਲ ਹੈ, ਮੈਂ ਦਾਅਵਾ ਨਹੀਂ ਠੋਕਦਾ। ਬਟ ਕੋਈ ਵੀ ਇਨਸਾਨ ਸੰਪੂਰਨ ਨਹੀਂ ਆ, ਹੈ ਨਾ, ਕੋਈ ਵੀ ਕੰਪਲੀਟ ਨਹੀਂ ਆ।
ਜੀ।
ਮੈਂ ਜਿੱਦਾਂ ਪਹਿਲਾਂ ਕਿਹਾ ਵੀ ਹਰ ਕਿਸੀ ਕੋ ਮੁਕੰਮਲ ਜਹਾਂ ਨਹੀਂ ਮਿਲਤਾ, ਕਿਸੀ ਕੋ ਜ਼ਮੀਂ ਤੋ ਕਿਸੀ ਕੋ ਆਸਮਾਨ ਨਹੀਂ ਮਿਲਤਾ। ਮਤਲਬ ਮੇਰਾ ਜੋ ਐਕਸਪੀਰੀਅੰਸ ਆ, ਸ਼ਾਇਦ ਮੈਂ ਗਲਤ ਵੀ ਹੋਵਾਂ, ਮਤਲਬ ਕੋਈ ਵੀ ਈਵਲ ਸਪਿਰਿਟ ਆ, ਮਤਲਬ ਜਿਹੜੀ ਇੱਕ ਲੈਵਲ ਦੇ ਉੱਤੇ ਆ, ਹੈ ਨਾ, ਉਹਦੇ ਨਾਲ ਮੈਂ ਡੀਲ ਕਰਦਾ ਵਾਂ। ਬਟ ਮੇਨਲੀ ਜਿਹੜਾ ਮੇਰਾ ਇੱਕ ਐਕਸਪੀਰੀਅੰਸ ਆਇਆ ਵੀ ਜਿੰਨ ਦਾ ਜਦੋਂ ਕੇਸ ਆ ਜੇ, ਹੈ ਨਾ, ਮੈਂ ਜਿੰਨ ਦੇ ਕੇਸ ਦੇ ਵਿੱਚ ਮੈਂ ਡੀਲ ਨਹੀਂ ਕਰਦਾ ਮੇਨਲੀ।
ਜੀ।
ਮੈਂ ਮਤਲਬ ਇਹ ਗੱਲ 'ਚ ਕਹਿਣ ਮੈਨੂੰ ਕੋਈ ਝਿਜਕ ਨਹੀਂ ਕਿ ਮੈਂ ਕੋਈ ਪੈਸੇ ਨਹੀਂ ਇਕੱਠੇ ਕਰ ਰਿਹਾ ਵੀ ਮੈਂ ਮਤਲਬ ਕਿਸੇ ਨੂੰ ਕਹਾਂ, ਮੈਂ ਜਦੋਂ ਦੇਖ ਲਵਾਂ ਵੀ ਜਿੰਨ ਆ ਤਾਂ ਮੈਂ ਉਹਨੂੰ ਜਵਾਬ ਦੇ ਦਿੰਦਾ, ਕਿਉਂਕਿ ਮੇਰੇ ਕੋਲ ਜਿੰਨ ਦਾ ਕੇਸ ਆਇਆ ਸੀ, ਹੈ ਨਾ। ਐਂਡ ਜਿੰਨ ਦੇ ਕੇਸ ਦੇ ਵਿੱਚ ਉਹ ਪਾਰਟਿਕੂਲਰ ਮੈਂ ਕਾਫੀ ਕੁਝ ਸਿੱਖਿਆ ਉਸ ਕੇਸ ਦੇ ਵਿੱਚੋਂ। ਮਤਲਬ ਸਾਰੀ ਜ਼ਿੰਦਗੀ ਸਿੱਖਣ ਦਾ ਨਾਮ ਆ, ਕੋਈ ਵੀ ਕੰਪਲੀਟ ਨਹੀਂ ਆ। ਮੈਂ ਸਿੱਖਿਆ ਉਸ ਕੇਸ ਦੇ ਵਿੱਚੋਂ, ਜਿੰਨ ਦੀ ਮੈਨੂੰ ਪੂਰੀ ਤੰਤਰੀ ਪੂਰਾ ਪੂਰਾ ਪਤਾ ਲੱਗਾ ਕਿ ਜਿੰਨ ਜਦੋਂ ਹੁੰਦਾ ਉਦੋਂ ਮਤਲਬ ਇਨਸਾਨ ਦੇ ਨਾਲ ਕੀ ਵਾਪਰਦਾ।
ਉਹਦੇ ਸਿੰਪਟਮਸ ਕੀ ਹੁੰਦੇ?
ਆ ਪੂਰੇ ਮੈਂ ਦੱਸਣ ਲੱਗਾ, ਤੁਹਾਨੂੰ ਐਕਸਪਲੇਨ ਕਰਨ ਲੱਗਾ। ਮੈਂ ਉਹਦੇ ਚੋਂ ਬਹੁਤ ਕੁਝ ਸਿੱਖਿਆ। ਮੇਨਲੀ ਜਿੰਨ ਹੁੰਦਾ ਲੜਕੀਆਂ ਨੂੰ, ਹੈ ਨਾ, ਜਦੋਂ ਲੜਕੀਆਂ ਦੇ ਨਾਲ ਰੇਪ ਹੁੰਦਾ, ਹੈ ਨਾ, ਇੱਕ ਨੈਗੇਟਿਵ ਐਨਰਜੀ ਹੋਰ ਆ, ਜਿਹੜੇ ਨੀਲੇ ਨਿਸ਼ਾਨ ਪੈਣੇ, ਜਿੱਦਾਂ ਮੈਂ ਪਹਿਲਾਂ ਐਕਸਪਲੇਨ ਕੀਤਾ, ਹੈ ਨਾ।
ਜੀ।
ਮਗਰ ਇਹ ਵਾਲਾ ਜਦੋਂ ਕੇਸ ਆਊਗਾ, ਜਿੰਨ ਵਾਲਾ ਕੇਸ ਆਊਗਾ, ਜਿੰਨ ਵਾਲੇ ਕੇਸ ਦੇ ਵਿੱਚ ਉਹਦਾ ਇੱਕ ਪਾਰਟਿਕੂਲਰ ਫਿਕਸ ਟਾਈਮ ਹੋਊਗਾ।
ਹੁਣ ਜਿਹੜੇ ਵੀ ਸੁਣ ਰਹੇ ਆ, ਮਤਲਬ ਇਹ ਗੱਲ ਨੂੰ ਨੋਟ ਡਾਊਨ ਕਰੋ ਵੀ ਜਦੋਂ ਜਿੰਨ ਆਏਗਾ, ਉਹਦਾ ਇੱਕ ਪਾਰਟਿਕੂਲਰ ਫਿਕਸ ਟਾਈਮ ਹੋਊਗਾ। ਜੇ ਉਹ ਮੇਨਲੀ 11:45 ਵਜੇ ਆਉਂਦਾ ਤੇ 11:45 ਵਜੇ ਹੀ ਉਹ ਐਂਟਰ ਹੋਊਗਾ। ਐਂਡ ਜਦੋਂ ਉਹ ਐਂਟਰ ਹੋਊਗਾ, ਉਸ ਟਾਈਮ ਤੇ ਉਹਦੇ ਪੈਰਾਂ ਦੀ ਆਵਾਜ਼, ਮਤਲਬ ਦਰਵਾਜ਼ਾ ਖੜਕਣ ਦੀ ਆਵਾਜ਼, ਉਹਦੇ ਤੁਹਾਡੇ ਕੋਲ ਆਉਣ ਦੀ ਆਵਾਜ਼ ਪੂਰੀ ਦੀ ਪੂਰੀ ਆਊਗੀ। ਐਂਡ ਮੈਂ ਇਹ ਮਤਲਬ ਵੀਡੀਓ ਕਾਲ ਦੇ ਉੱਤੇ ਮਤਲਬ ਕਿਸੇ ਨੂੰ ਟਰੀਟ ਕਰ ਰਿਹਾ ਸੀ, ਹੈ ਨਾ, ਜਿੰਨ ਦਾ ਟਰੀਟਮੈਂਟ ਮੈਂ ਮਤਲਬ ਕਰ ਕਰ ਰਿਹਾ ਸੀ ਐਂਡ ਮੈਂ ਆਪਣੇ ਵੀਡੀਓ ਕਾਲ ਦੇ ਉੱਤੇ ਮਤਲਬ ਪੂਰਾ ਲਾਈਵ ਦੇਖਿਆ। ਐਂਡ ਜਦੋਂ ਉਹ ਐਂਟੀਟੀ ਜਦੋਂ ਅੰਦਰ ਆਇਆ ਨਾ, ਜਦੋਂ ਉਹਨੇ ਐਂਟਰ ਆਇਆ, ਉਹ ਪੂਰੇ ਫਿਕਸ ਟਾਈਮ ਤੇ ਆਉਂਦਾ ਸੀ, ਪੂਰੇ ਰਾਈਟ 11:45 ਵਜੇ। ਐਂਡ ਜਦੋਂ ਆਇਆ, ਉਹਨੇ ਪੂਰਾ ਦਰਵਾਜ਼ਾ ਨੌਕ ਕਰਨ ਦੀ ਆਵਾਜ਼ ਆਈ। ਐਂਡ ਜਦੋਂ ਉਹ ਉਸ ਲੜਕੀ ਦੇ ਕੋਲ ਆਇਆ, ਹੈ ਨਾ, ਇੱਕ ਉਹਦੇ ਪੈਰਾਂ ਦੀ ਆਵਾਜ਼, ਚੱਲਣ ਦੀ ਆਵਾਜ਼ ਉਹਦੇ ਕੋਲ ਆਈ, ਹੈ ਨਾ। ਇਹ ਜਿੰਨ ਦੀਆਂ ਨਿਸ਼ਾਨੀਆਂ, ਇਹ ਪਾਰਟਿਕੂਲਰ ਟਾਈਮ ਤੇ ਹੀ ਆਊਗਾ। ਐਂਡ ਹੋਰ ਕੋਈ ਨੈਗੇਟਿਵ ਐਨਰਜੀ ਗਲਤ ਕੰਮ ਕਰੇਗੀ, ਉਹ ਫਿਕਸ ਟਾਈਮ ਤੇ ਨਹੀਂ ਆਊਗੀ, ਉਹਦਾ ਕੋਈ ਟਾਈਮ ਨਹੀਂ ਹੁੰਦਾ। ਆਏਗੀ ਰਾਤ ਨੂੰ ਜਾਂ ਦਿਨ ਦੇ ਟਾਈਮ ਤੇ ਵੀ ਆਉਂਦੀ ਹੈ, ਦਿਨ ਦੇ ਟਾਈਮ ਤੇ ਵੀ ਆਉਂਦੀ ਆ, ਗਲਤ ਕੰਮ ਕਰਦੀ ਆ, ਸੁਪਨੇ ਵਿੱਚ ਵੀ ਆਉਂਦੀ ਆ, ਪ੍ਰਤੱਖ ਵੀ ਆਉਂਦੀ ਆ, ਬਟ ਉਹਦਾ ਫਿਕਸ ਟਾਈਮ ਨਹੀਂ ਹੁੰਦਾ। ਐਂਡ ਉਹਦਾ ਟਰੀਟਮੈਂਟ ਮੇਰੇ ਵੱਲੋਂ ਕੋਈ ਨਾ ਨਹੀਂ।
ਤੇ ਸਰ, ਜਿਹੜੇ ਪੇਸ਼ੈਂਟ ਹੈ, ਸਿਰਫ ਉਹਨਾਂ ਨੂੰ ਹੀ ਸਭ ਕੁਝ ਮਹਿਸੂਸ ਹੁੰਦਾ ਹੈ, ਆਵਾਜ਼ ਆਣੀ, ਐਂਟਰ ਕਰਨਾ, ਮਤਲਬ ਈਵਲ ਸਪਿਰਿਟ ਦਾ ਐਂਟਰ ਕਰਨਾ, ਤੇ ਜਿਹੜੇ ਬਾਕੀ ਫੈਮਿਲੀ ਮੈਂਬਰਸ ਹੈ, ਕੀ ਉਹਨਾਂ ਨੂੰ ਵੀ ਇਹ ਸਿੰਪਟਮ ਦਿਖਦੇ ਨੇ, ਆਵਾਜ਼ ਆਣਾ, ਕਈ ਵਾਰ ਲਾਈਟਾਂ ਬੰਦ ਹੋ ਜਾਣੀਆਂ ਘਰ ਵਿੱਚ, ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਮਤਲਬ ਕਿ ਹੁੰਦੇ ਆ, ਅਜੀਬ ਅਜੀਬ ਹਾਦਸੇ ਹੁੰਦੇ ਆ ਘਰ ਵਿੱਚ?
ਹਾਂ, ਮੈਂ ਜਿਹੜੀ ਆਪਾਂ ਚੀਜ਼ ਤੇ ਚੱਲ ਰਹੇ ਹਾਂ, ਮੈਂ ਉਹਦੇ 'ਚ ਦੱਸਣ ਲੱਗਾ ਤੁਹਾਨੂੰ, ਤੁਹਾਡੀ ਗੱਲ ਦਾ ਜਵਾਬ ਦੇਣ ਲੱਗਾ ਵੀ ਤੇ ਆਪਾਂ ਕਹਿ ਰਹੇ ਕਿ ਜਿਹਦੇ ਨਾਲ ਵਾਪਰ ਰਿਹਾ, ਜਿਸ ਤਨ ਲੱਗੇ ਸੋਈ ਜਾਣੇ, ਕੌਣ ਜਾਣੇ ਪੀਰ ਪਰਾਈ, ਹੈ ਨਾ। ਇੱਕ ਇਨਸਾਨ ਦੇ ਨਾਲ ਹੋ ਰਿਹਾ ਇਹ ਕੰਮ ਐਂਡ ਉਹ ਕਹਿ ਰਿਹਾ ਕਿ ਮਤਲਬ ਮੇਰੇ ਨਾਲ ਮੈਨੂੰ ਇਹ ਆਵਾਜ਼ ਸੁਣਾਈ ਦਿੰਦੀ ਆ, ਮੇਰੇ ਕੋਲ ਇੱਕ ਚੀਜ਼ ਆਉਂਦੀ ਆ ਜਿਹੜੀ ਮੇਰੇ ਨਾਲ ਗਲਤ ਕੰਮ ਕਰਦੀ ਆ। ਐਂਡ ਬਾਕੀ ਫੈਮਿਲੀ ਮੈਂਬਰ ਕਿੱਦਾਂ ਬਲੀਵ ਕਰਨ? ਉਹ ਤਾਂ ਇਹ ਵੀ ਕਹਿ ਸਕਦੇ ਆ, ਤੁਹਾਡੀ ਗੱਲ ਬਿਲਕੁਲ, ਕੁਐਸਚਨ ਬਹੁਤ ਸੋਹਣਾ ਆ, ਵੀ ਮਤਲਬ ਅਸੀਂ ਕਿੱਦਾਂ ਬਲੀਵ ਕਰੀਏ ਵੀ ਤੇਰੇ ਨਾਲ ਕੋਈ ਨੈਗੇਟਿਵ ਐਨਰਜੀ ਗਲਤ ਕੰਮ ਕਰਦੀ? ਹੋ ਸਕਦਾ ਤੇਰੇ ਦਿਮਾਗ ਦਾ ਵਹਿਮ ਹੋਵੇ। ਹੈ ਨਾ? ਤੇ ਬਟ ਉਹਦੇ ਵਿੱਚ ਮੈਂ ਇੱਕ ਗੱਲ ਇੱਥੇ ਕਲੀਅਰ ਕਰ ਦਵਾਂ ਕਿ ਜਿਹੜੀ ਉਹ ਐਨਰਜੀ ਫੀਲ ਹੋਏਗੀ, ਉਹ ਸਿਰਫ ਉਸ ਪਾਰਟਿਕੂਲਰ ਇਨਸਾਨ ਦੇ ਨਾਲ ਹੀ ਹੋਏਗੀ ਜਿਹਦੇ ਨਾਲ ਉਹ ਚੀਜ਼ ਲੱਗੀ ਆ। ਉਹਨੂੰ ਹੀ ਪਤਾ ਲੱਗੂਗਾ, ਉਹੀ ਜਾਣ ਸਕਦਾ ਵਾ। ਹਾਂ, ਇੱਕ ਚੀਜ਼ ਆ ਥੋੜ੍ਹੀ ਜਿਹੀ ਮੈਂ ਗੱਲ ਦੱਸ ਸਕਦਾ ਵਾਂ ਵੀ ਉਸ ਇਨਸਾਨ ਦੇ ਸਿੰਪਟਮਸ, ਹਰਕਤਾਂ ਉਸ ਟਾਈਮ ਤੇ ਜਦੋਂ ਉਹਦੇ ਨਾਲ ਉਹ ਕੰਮ ਹੋ ਰਿਹਾ, ਉਸ ਟਾਈਮ ਤੇ ਉਹਦੇ ਬਾਡੀ ਦੇ ਗੈਸਚਰਸ, ਉਹ ਤੁਸੀਂ ਦੇਖ ਕੇ ਜੱਜ ਕਰ ਸਕਦੇ ਹੋ ਵੀ ਇਹਦੇ ਨਾਲ ਵਾਕਈ ਹੀ ਗਲਤ ਚੀਜ਼ ਹੈ। ਹੋਰ ਕੋਈ ਵੇ ਨਹੀਂ ਆ, ਹੋਰ ਕੋਈ ਤਰੀਕਾ ਨਹੀਂ ਆ ਵੀ ਜਿਹਦੇ ਨਾਲ ਕੋਈ ਦੂਜਾ ਇਨਸਾਨ ਵਿਸ਼ਵਾਸ ਕਰ ਸਕੇ ਵੀ ਇਹਦੇ ਨਾਲ ਮਤਲਬ ਕਿਹੜੀ ਨੈਗੇਟਿਵ ਐਨਰਜੀ ਹੈ।
ਤੇ ਕੀ ਉਹ ਕੈਮਰੇ ਵਿੱਚ ਰਿਕਾਰਡ ਹੋ ਸਕਦੀ ਹੈ? ਜਿਵੇਂ ਅੱਜ ਕੱਲ੍ਹ ਹਰ ਘਰ 'ਚ CCTV camera ਲੱਗੇ ਹੁੰਦੇ ਆ, ਤੇ ਕੀ ਗੱਲ ਉਹ ਕੈਮਰੇ ਵਿੱਚ ਹੋ ਸਕਦਾ ਰਿਕਾਰਡ?
ਦੇਖੋ, ਕੈਮਰੇ ਦੇ ਵਿੱਚ ਰਿਕਾਰਡ ਹੋਇਆ।
ਜੀ।
ਮੇਰੇ ਕੋਲ ਕੇਸਿਸ ਆਏ ਆ, ਕੈਮਰੇ ਦੇ ਵਿੱਚ ਵੀ ਰਿਕਾਰਡਡ ਚੀਜ਼ਾਂ ਹੈ ਆ।
ਹੈ ਨਾ। ਆਮ ਨਾਰਮਲ CCTV camera ਵਾ, ਉਹ ਰਿਕਾਰਡ ਨਹੀਂ ਕਰ ਸਕਦਾ। ਬਟ ਰੇਅਰ ਕੇਸ, ਮਤਲਬ ਮੇਰੇ ਕੋਲ ਵੀਡੀਓਜ਼ ਆਈਆਂ ਵੀ ਨੇ ਐਂਡ I don't know ਵੀ ਕਿਸ ਰੀਜ਼ਨ ਦੇ ਕਰਕੇ ਮਤਲਬ ਸਿੰਪਲ ਕੈਮਰੇ ਨੇ ਵੀ ਕੈਪਚਰ ਕੀਤੀਆਂ, ਸੋਲਜ਼ ਨੂੰ ਕੈਪਚਰ ਕੀਤਾ, ਹੈ ਨਾ। ਔਰ ਉਹਨਾਂ ਦਾ ਟਰੀਟਮੈਂਟ ਵੀ ਆਪਾਂ ਕੀਤਾ ਵਾ ਐਂਡ ਬੜੀ ਸਕਸੈਸਫੁਲੀ ਕੀਤਾ ਵਾ। ਐਂਡ ਮੇਨਲੀ ਮਤਲਬ ਜਿਹੜੀ ਚੀਜ਼ ਰਿਕਾਰਡ ਕਰਦੀ ਹੈ ਉਹ ਕੈਮਰੇ ਬਹੁਤ ਪੈਰਾਨੋਰਮਲ ਐਕਟੀਵਿਟੀਜ਼, ਜਿਹੜੇ ਪੈਰਾਨੋਰਮਲ ਐਕਸਪਰਟ ਨੇ, ਪੈਰਾਨੋਰਮਲ ਐਕਟੀਵਿਟੀਜ਼ ਨਾਲ ਡੀਲ ਕਰਦੇ ਨੇ, ਉਹਨਾਂ ਦੇ ਕੋਲੋਂ ਕੈਮਰੇ ਆ ਐਂਡ ਉਹ ਇਨਫਰਾਰੈਡ ਕੈਮਰੇ ਆ, ਹੈ ਨਾ। ਉਹਨਾਂ ਦੇ ਦਾਇਰੇ ਦੇ ਵਿੱਚ ਕੋਈ ਵੀ ਨੈਗੇਟਿਵਿਟੀ ਜਾਊਗੀ, ਉਹ ਰਿਕਾਰਡ ਕਰਦੇ ਆ।
ਕੀ ਉਹ ਸਪੈਸ਼ਲ ਕੈਮਰੇ?
ਉਹ ਸਪੈਸ਼ਲ ਕੈਮਰੇ ਆ ਐਂਡ ਉਹ ਮਤਲਬ ਬਹੁਤ ਐਕਸਪੈਂਸਿਵ ਆ। I think ਉਹਨਾਂ ਦਾ ਪ੍ਰਾਈਸ ਜਿਹੜਾ 3 to 3.5 lakhs, near about 3 to 4 lakhs, ਹੈ ਨਾ, ਮਤਲਬ ਹੈ ਆ ਕੈਮਰੇ ਉਹ। ਬਟ ਮੈਂ ਗੱਲ ਕਹਿਣੀ ਚਾਹੁੰਦਾ ਕਿ ਮੈਂ ਕੋਸ਼ਿਸ਼ ਕਰ ਰਿਹਾ ਕਿ ਮੈਂ ਮਤਲਬ ਕੁਛ ਗੋਸਟ ਮੀਟਰ ਹੁੰਦੇ ਆ, ਰਿਕਾਰਡਿੰਗ, ਵਾਇਸ ਰਿਕਾਰਡਰ ਆ, ਇਹਨਾਂ ਚੀਜ਼ਾਂ ਵਾਸਤੇ, ਹੈ ਨਾ। ਐਂਡ ਮੈਂ ਕੋਸ਼ਿਸ਼ ਕਰ ਰਿਹਾ ਬਾਏ ਕਰਨ ਦੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਮਤਲਬ ਆਪਾਂ ਇਹਨੂੰ ਸਾਇੰਟੀਫਿਕਲੀ ਪ੍ਰੂਫ ਕਰ ਸਕੀਏ। ਮੈਂ ਕਰ ਰਿਹਾ ਕੋਸ਼ਿਸ਼, ਮਤਲਬ ਇਹਨਾਂ ਨੂੰ ਮੈਂ ਬਾਏ ਕਰਾਂ, ਹੈ ਨਾ। ਇੱਕ ਦੋ ਕਾਲਸ ਮੈਨੂੰ UK, USA ਤੋਂ ਕਾਲ ਆਈ ਸੀ ਐਂਡ ਉਹ ਮੈਨੂੰ ਕਹਿ ਰਹੇ ਕਿ ਅਸੀਂ ਤੁਹਾਨੂੰ ਗਿਫਟ ਵੀ ਕਰਾਂਗੇ। ਇਹ ਡੋਲ ਆਉਂਦੀ ਆ, ਇਹ ਬਾਲ ਆਉਂਦੀ ਆ, ਜਦੋਂ ਨੈਗੇਟਿਵ ਐਨਰਜੀ ਉਹ ਬਾਲ ਦੇ ਕੋਲ ਵਿੱਚ ਆਏਗੀ ਔਰ ਬਾਲ ਉਛਲੇਗੀ। ਵਾਇਸ ਰਿਕਾਰਡਰ, ਪੂਰੀ ਕਿੱਟ ਆਉਂਦੀ ਆ। ਐਂਡ ਮੈਂ ਕੋਸ਼ਿਸ਼ ਕਰ ਰਿਹਾ ਵੀ ਜੇ ਤਾਂ ਉਹਨਾਂ ਮੈਨੂੰ ਗਿਫਟ ਕਰ ਦਿੱਤੀ, ਉਹਨਾਂ ਦਾ thanks ਅ ਲੋਟ। ਮੇਰੀ ਕਾਫੀ ਲੰਬੀ ਡਿਸਕਸ਼ਨ ਹੋਈ ਸੀ ਐਂਡ ਉਹਨਾਂ ਮੈਨੂੰ ਕਿਹਾ ਸੀ ਅਸੀਂ ਤੁਹਾਨੂੰ ਭੇਜ ਰਹੇ ਹਾਂ, ਹੈ ਨਾ, ਕਿਉਂਕਿ ਮੈਂ ਪਹਿਲਾਂ ਪੈਰਾਨੋਰਮਲ ਐਕਸਪਰਟਸ ਦੇ ਨਾਲ ਵੀ ਮੇਰਾ ਕਾਫੀ ਰਿਲੇਸ਼ਨ ਰਿਹਾ ਵਾ, ਹੈ ਨਾ। ਤੇ ਮਤਲਬ ਮੈਂ ਵੈਲ ਐਜੂਕੇਟਡ ਵੀ ਹਾਂ ਐਂਡ ਮਤਲਬ ਮੈਂ ਚਾਹੁੰਦਾ ਵਾਂ ਕਿ ਆਪਾਂ ਕੋਈ ਵੀ ਕੰਮ ਕਰੀਏ, ਉਹਦਾ ਪੂਰਾ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਉਹਨੂੰ ਆਪਾਂ ਟਰੀਟ ਕਰੀਏ।